Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਬਿਹਾਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਧੰਨ ਧੰਨ ਬਾਬਾ ਗੁੱਗਾ ਯਾਰ ਪੀਰ ਜੀ ਦੇ ਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਗੁੱਗਾ ਯਾਰ ਪੀਰ ਜੀ ਦੀ ਯਾਦ ਵਿੱਚ ਮਾਲ ਡੰਗਰ ਅਤੇ ਨਗਰ ਦੀ ਸੁੱਖ ਸ਼ਾਂਤੀ ਲਈ ਸਾਲਾਨਾ 18ਵਾਂ ਸ਼ਾਨਦਾਰ ਛਿੰਝ ਮੇਲਾ 31 ਅਗਸਤ 2025 ਨੂੰ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਚਰੰਜੀ ਲਾਲ ਬਿਹਾਲਾ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ 18ਵੇਂ ਛਿੰਝ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਪਹਿਲਵਾਨ ਪੁੱਜ ਕੇ ਕੁਸ਼ਤੀਆਂ ਲੜਨਗੇ। ਇਸ ਮੌਕੇ ਸਾਲਾਨਾ 18ਵੇਂ ਸ਼ਾਨਦਾਰ ਛਿੰਝ ਮੇਲੇ ਦੌਰਾਨ ਮੁੱਖ ਮਹਿਮਾਨ doctor Rajkumar Chabbewal, member parliament Hoshiarpur, doctor Ishank Kumar, ਹਲਕਾ ਵਿਧਾਇਕ ਚੱਬੇਵਾਲ, ਹਰੀਸ਼ ਕੁਮਾਰ, SHO Chabbewal ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ। ਉਹਨਾਂ ਦੱਸਿਆ ਕਿ ਸਾਲਾਨਾ 18ਵੇਂ ਸ਼ਾਨਦਾਰ ਛਿੰਝ ਮੇਲੇ ਦੌਰਾਨ ਮੁੱਖ ਮਹਿਮਾਨ doctor Rajkumar Chabbewal, member parliament Hoshiarpur ਅਤੇ ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਜੇਤੂ ਅਤੇ ਉਪ ਜੇਤੂ ਪਹਿਲਵਾਨਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਨਗਦ ਇਨਾਮ ਦੇ ਕੇ ਸਨਮਾਨਿਤ ਕਰਨਗੇ। ਉਹਨਾਂ ਦੱਸਿਆ ਕਿ ਇਸ ਸਾਲਾਨਾ ਛਿੰਝ ਮੇਲੇ ਦੌਰਾਨ ਸਿਰਫ ਸੱਦੇ ਹੋਏ ਪਹਿਲਵਾਨ ਹੀ ਕੁਸ਼ਤੀ ਲੜਨਗੇ। ਇਸ ਮੌਕੇ ਪ੍ਰਧਾਨ ਚਰੰਜੀ ਲਾਲ ਬਿਹਾਲਾ, ਪਰਮਿੰਦਰ ਸਿੰਘ ਲੰਬੜਦਾਰ, ਰਾਮ ਲਾਲ, ਰਘਵੀਰ ਸਿੰਘ, ਮਨੋਹਰ ਲਾਲ, ਰਕੇਸ਼ ਕੁਮਾਰ, ਨਿਰਮਲ ਸਿੰਘ ਨਿੰਮਾ, ਬਾਬਾ ਪ੍ਰਕਾਸ਼ ਰਾਮ, NRI Mandeep Singh Maibi, Ajmer Canada, Ajay Kumar, Sanam Canada, Pawan Kumar Italy, Niranjan Singh Canada, Pradeep Dhariwal, Kuldeep Dhariwal, Gurpreet Panch, Gurdial Panch, Navdeep Kaur sarpanch, Mangat Ram Sodhi, Akash, Savi, Ravi, Sanjeev Kumar, Sahil, Harsh ਅਤੇ ਨਗਰ ਦੀਆਂ ਬੀਬੀਆਂ ਭੈਣਾਂ ਤੇ ਸਮੂਹ ਸੇਵਾਦਾਰ ਇਸ ਮੌਕੇ ਹਾਜ਼ਰ ਸਨ। ਉਹਨਾਂ ਦੱਸਿਆ ਕਿ ਇਸ ਮੌਕੇ ਇਸ ਸਮਾਗਮ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਰਾਤ ਨੂੰ ਗੁੱਗਾ ਯਾਰ ਪੀਰ ਜੀ ਦੀ ਯਾਦ ਵਿੱਚ ਕਲਾਕਾਰ ਗੁੱਗਾ ਯਾਰ ਪੀਰ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ।
ਆਓ ਅਸੀਂ ਦੇਖਦੇ ਹਾਂ ਗੁੱਗਾ ਜ਼ਾਹਰ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਦੀਆਂ ਕੁਝ ਲਾਈਵ ਤਸਵੀਰਾਂ ਅਤੇ ਗੱਲਬਾਤ ਕਰਦੇ ਹਾਂ ਪ੍ਰਬੰਧਕ ਚਰਨਜੀਤ ਲਾਲ ਬਿਹਾਲਾ ਜੀ ਨਾਲ। ਸੋ ਦੇਖਦੇ ਰਹੋ ਸਰਬ ਧਰਮ ਨਿਊਜ਼ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ ਸਰਬ ਧਰਮ ਨਿਊਜ਼ ਚੈਨਲ। ਧੰਨਵਾਦ ਜੀ।
18ਵਾਂ ਸਾਲਾਨਾ ਛਿੰਝ ਮੇਲਾ ਪਿੰਡ ਬਿਹਾਲਾ ਵਿਖੇ ਸਾਰੇ ਹੀ ਨਗਰ, ਗ੍ਰਾਮ ਪੰਚਾਇਤ ਬਿਹਾਲਾ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ। ਸੋ ਸਾਰੀਆਂ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸਾਰਿਆਂ ਵੱਲੋਂ ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਬਾਦ। ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਸਾਰੇ ਹੀ ਭਲਵਾਨ ਵੀਰਾਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਜਿਨ੍ਹਾਂ ਅਖਾੜਿਆਂ ਨੂੰ ਸੱਦੇ ਦਿੱਤੇ ਹੋਏ ਆ, ਉਹ ਜਿਹੜੀਆਂ ਭਲਵਾਨਾਂ ਦੀਆਂ ਜਿਹੜੀਆਂ ਕੁਸ਼ਤੀਆਂ ਪਹਿਲ ਦੇ ਤੌਰ ਤੇ ਕਰਵਾਈਆਂ ਜਾਣੀਆਂ। ਸੋ ਇਹ 18ਵਾਂ ਸਾਲਾਨਾ ਛਿੰਝ ਮੇਲਾ ਜਿਹੜਾ 31 ਤਰੀਕ ਨੂੰ ਦਿਨ ਐਤਵਾਰ ਨੂੰ ਕਰਵਾਇਆ ਜਾ ਰਿਹਾ। ਅੱਜ 30 ਤਰੀਕ, ਅੱਜ ਰਾਤ ਨੂੰ ਸੰਦੀਪ ਊਧਨਵਾਲ ਜੀ, ਸੰਜੀਵ ਕਵਾਲ ਜੀ, ਸਨੀ ਸਹਿਗਲ ਜੀ, ਆਕਾਸ਼ ਜੱਟਪੁਰੀ ਜੀ ਅਤੇ ਪਰਮਜੀਤ ਸੋਢੀ ਜੀ ਮਹਾਰਾਜ ਦੀ ਬਾਣੀ ਦਾ ਗੁਣਗਾਨ ਕਰਨਗੇ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ ਵੀ ਅੱਜ ਰਾਤ ਨੂੰ 30 ਤਰੀਕ ਨੂੰ ਉੱਥੇ ਪਹੁੰਚੋ ਪਿੰਡ ਬਿਹਾਲਾ ਵਿਖੇ, ਦਰਬਾਰ ਵਿਖੇ, ਤੇ ਸਾਰੇ ਸੰਗਤਾਂ ਮਹਾਰਾਜ ਦੀ ਬਾਣੀ ਦਾ ਗੁਣਗਾਨ ਕਰਨਗੇ ਤੇ ਆਨੰਦ ਮਾਣਨਗੇ। ਸੋ ਇੱਕ ਵਾਰ ਫਿਰ ਤੋਂ ਮੈਂ ਐਜ ਏ ਪ੍ਰਬੰਧਕ ਗੁੱਗਾ ਯਾਰ ਪੀਰ ਕਮੇਟੀ ਦਾ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਰੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ ਵੀ ਜ਼ਰੂਰ ਪਿੰਡ ਛਿੰਝ ਕਮੇਟੀ ਦੇ ਵਿੱਚ ਪਹੁੰਚੋ ਤੇ ਆ ਕੇ ਮੇਲੇ ਦੀ ਰੌਣਕ ਵਧਾਓ।
ਤੇ ਪ੍ਰਧਾਨ ਜੀ, ਇਸ ਮੌਕੇ ਕੋਈ ਰਾਜਨੀਤਿਕ ਸ਼ਖਸੀਅਤਾਂ ਵੀ ਆ ਰਹੀਆਂ ਛਿੰਝ ਮੇਲੇ ਜੀ?
ਹਾਂਜੀ, ਤਕਰੀਬਨ 18 ਸਾਲ ਤੋਂ ਸਾਡੇ ਨਾਲ ਡਾਕਟਰ ਰਾਜ ਕੁਮਾਰ ਜੀ ਜੁੜੇ ਹੋਏ ਆ। ਜਦੋਂ ਪੋਲੀਟੀਕਲ ਨਹੀਂ ਵੀ ਸਨ, ਉਦੋਂ ਤੋਂ ਸਾਡੇ ਨਾਲ ਜੁੜੇ ਹੋਏ ਆ। ਉਹ ਹਰੇਕ ਸਾਲ ਮੇਲੇ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜ ਕੁਮਾਰ ਜੀ ਅਤੇ MLA Ishank Kumar ਜੀ ਇਹ ਇੱਥੇ ਸ਼ਿਰਕਤ ਕਰਨਗੇ ਤੇ ਉਹਨਾਂ ਦਾ ਸਾਨੂੰ ਸਹਿਯੋਗ ਵੀ ਬਹੁਤ ਆ। ਹਰ ਵੇਲੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਨਗਰ ਦਾ ਕੋਈ ਵੀ ਕੰਮ, ਹਰੇਕ ਮੇਲੇ ਦੇ ਉੱਤੇ ਕੋਈ ਨਾ ਕੋਈ ਸਾਨੂੰ ਪਿੰਡ ਨੂੰ ਗ੍ਰਾਂਟ ਦੇ ਕੇ ਜਾਂਦੇ ਆ ਤੇ ਸੋ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਹੀ NRI ਵੀਰਾਂ ਦਾ ਵੀ ਬਹੁਤ ਧੰਨਵਾਦ ਵਾ, ਜਿਨ੍ਹਾਂ ਨੇ ਸਾਡੇ ਨਾਲ ਹਰ ਵੇਲੇ ਹਰੇਕ ਕੰਮ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਤੇ ਅਸੀਂ ਉੱਥੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਜੀ ਮੇਲੇ ਦੀ। ਜੈਕਾਰਾ ਗੁੱਗਾ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ।